ਇਸਲਾਮਾਬਾਦ ਦੇ ਅਧੀਨ ਆਉਂਦੇ ਖੇਤਰ ਨੀਵੀਂ ਆਬਾਦੀ ਵਿਖੇ ਅਠੱਤੀ ਸਾਲਾਂ ਨੌਜਵਾਨ ਨਜਾਇਜ਼ ਸਬੰਧਾਂ ਦੇ ਸ਼ੱਕ ਤੇ ਚਲਦਿਆਂ ਹੋਇਆ ਕਤਲ। ਨੌਜਵਾਨ ਨੂੰ ਘਰ 'ਚ ਬੰਦ ਕਰਕੇ ਤੇਜ਼ਧਾਰ ਹਥਿਆਰਾਂ ਨਾਲ ਉਤਾਰਿਆ ਮੌਤ ਦੇ ਘਾਟ। AV Punjab News ਦੀ ਖਾਸ ਰਿਪੋਰਟ।
ਨਹੀਂ ਨਹੀਂ ਜਦੋਂ ਰਾਤੀ ਆਇਆ ਤੇ ਰਾਤੀ ਕੀ
ਤਾਂ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਤਾਂ ਹਜੇ ਮੀਡੀਆ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਵੱਡੀ ਗਿਣਤੀ ਦੇ ਵਿੱਚ ਇਕੱਠਾ ਹੋ ਗਿਆ। ਤਾਂ ਮੈਡਮ, ਕੀ ਹੋਇਆ?
ਸਾਰਾ ਵਿਖਾਣਾ, ਸਾਰਾ ਵਿਖਾਣਾ ਹੈ, ਸ਼ੋਰਟ ਹੈਗੇ।
ਕਰ ਦਿੱਤੇ। ਸਾਡੇ ਘਰ ਗੁਆਂਢੀਆਂ ਦੇ ਘਰ ਪ੍ਰੋਗਰਾਮ ਸੀਗਾ, ਉਹਨਾਂ ਨੇ ਚੀਕਾਂ ਮਾਰੀਆਂ ਪਰ ਆਵਾਜ਼ਾਂ ਨਹੀਂ ਆਈਆਂ। ਡੀਜੇ ਦੇ ਪ੍ਰੋਗਰਾਮ ਕਰਕੇ ਉਹਨਾਂ ਨੇ ਨਜਾਇਜ਼ ਫਾਇਦਾ ਚੁੱਕਿਆ ਤੇ ਮੁੰਡੇ ਨੂੰ ਵੱਢ ਟੁੱਕ ਦਿੱਤਾ ਵਾ।
ਕੌਣ ਹੈ ਮੁੰਡੇ, ਕੀ ਨਾਮ ਉਹਨਾਂ ਦਾ?
ਇੱਕ ਦਾ ਪਿਓ ਦਾ ਨਾਂ ਗੋ-
ਮੁੰਡੇ ਦਾ ਨਾਮ ਭਾਵਿਕਾ, ਪਿਓ ਦਾ ਨਾਮ ਗੋਲੂ।
ਉਹਨਾਂ ਨੂੰ ਮਾਰ ਟੁੱਕ ਕੇ ਮੁੰਡੇ ਨੂੰ ਦੋਨਾਂ ਨੇ, ਉਹਦੀ ਮਾਂ ਨੇ, ਜਿਹੜਾ ਪਿਓ ਦਾ ਪਿਓ, ਮਾਂ ਨੇ, ਉਹਦੀ ਪੋਤਰੀ ਨੇ ਕੀ ਇਲਜ਼ਾਮ ਲਗਾਇਆ, ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ। ਉਹ ਕੰਜਰੋ, ਜਦੋਂ ਤੁਹਾਨੂੰ ਦੋ ਮਹੀਨੇ ਕਾਰਾਂ 'ਚ ਲੈ ਕੇ ਜਾਂਦਾ ਸੀ, ਉਦੋਂ ਤੁਸੀਂ ਆਪ ਉੱਤੇ ਚਲਾਉਂਦੇ ਸੀ ਉਹਦੇ।
ਬਾਹਰ ਗਿਆ।
ਕੇ ਇਹਨਾਂ ਨੂੰ ਚਾਰ ਦਿਨ ਲੈ ਕੇ ਗਿਆ ਵਾ।
ਅੱਛਾ, ਇਹਨਾਂ ਨੂੰ ਲੈ- ਇਹਨਾਂ ਦੇ ਨਾਲ ਹੀ ਗਿਆ ਸੀ?
ਲੈ ਕੇ ਗਿਆ ਇਹਨਾਂ ਦੇ ਨਾਲ।
ਕਿਹੜੀ ਕਿਹੜੀ ਜਗ੍ਹਾ ਤੇ ਗਿਆ ਸੀ ਇਹ?
ਵੈਸ਼ਨੋ ਦੇਵੀ ਫਿਰ ਕੇ ਆਏ, ਚਾਰ ਦਿਨ ਨਾਲ ਲੈ ਕੇ ਆਇਆ।
ਅੱਛਾ।
ਹੁਣ ਵੱਟ ਟੁੱਕ ਕੇ ਕੀ ਕਹਿੰਦੇ ਪਏ ਨੇ ਕਿ ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ।
ਇਹ ਕਿੱਥੇ ਇਹਨੂੰ ਮਾਰਿਆ ਗਿਆ? ਘਰ ਦੇ ਆਪਣੇ ਅੰਦਰ ਜਾਂ ਬਾਹਰ?
ਘਰ ਦੇ ਅੰਦਰ ਵਾੜ ਕੇ ਮਾਰਿਆ ਉਹਨੂੰ।
ਅੱਛਾ।
ਕੋਠੇ ਦੇ ਉੱਤੇ ਕਿਰਪਾਨਾਂ ਚਲਾਈਆਂ।
ਹੁਣ ਹੁਣ ਤੁਸੀਂ ਕੀ ਮੰਗ ਕਰਦੇ ਜੇ?
ਮੰਗਿਆ ਹੋਇਆ ਇਹਨਾਂ ਦਾ ਅੰਦਰ ਦਵੋ।
ਨਹੀਂ ਭਾਜੀ, ਮੈਂ ਉਹਦੇ ਉਹਦੇ ਭਰਾ ਦਾ ਕਤਲ ਕਰਦਾ ਮੈਂ।
ਅੰਦਰ ਦਵੋ।
ਹਾਂਜੀ, ਇਹ ਭਾਈ, ਇਹ ਇੱਕ ਇੱਕ ਮਿੰਟ ਭਾਜੀ, ਇੱਕ ਮਿੰਟ, ਓ ਇੱਕ- ਓ ਯਾਰ, ਇੱਕ ਮਿੰਟ ਭਾਜੀ, ਕੀ ਨਾਮ ਤੁਹਾਡਾ? ਇੱਕ ਮਿੰਟ, ਕੀ ਨਾਮ ਤੁਹਾਡਾ? ਨਾਮ ਕੀ ਤੁਹਾਡਾ?
ਮੇਰੇ ਜੀਜਾ ਜੀ ਆ।
ਹਾਂਜੀ, ਕੀ ਗੱਲ ਹੋਈ ਹੈ ਭਾਜੀ?
ਜੋ ਵੀ ਤੁਹਾਡੇ ਸਾਹਮਣੇ ਮੈਂ ਦੱਸਤਾ ਉਹਨਾਂ ਨੇ ਜੋ ਕਾਰਵਾਈ ਹੋਈ ਹੈ। ਅਸੀਂ ਤੇ ਚਾਹੁੰਦੇ ਪੁਲਿਸ ਕਾਰਵਾਈ ਕਰੇ, ਇਨਸਾਫ ਸਾਨੂੰ ਇਹੋ ਹੀ।
ਲੱਗਦਾ ਨਹੀਂ
ਜੋ ਕਾਰਵਾਈ ਬਣਦੀ ਕਰੇ।
ਲੱਗਦਾ ਨਹੀਂ ਦਿ- ਦਿਨ ਦਿਹਾੜੇ ਹੀ ਕਤਲ ਕਰਨਾ?
ਇਹ ਦੇਖੋ ਜੀ, ਇਹ ਹੈ ਤੇ ਨਜਾਇਜ਼ ਹੀ ਹੈ ਨਾ। ਸਰਕਾਰਾਂ ਨੂੰ ਚਾਹੀਦਾ ਇਸ ਬਾਰੇ ਸੋਚਣਾ ਕਿ ਦਿਨ ਦਿਹਾੜੇ ਕਾਰ ਕਤਲ।
ਕਿੰਨੀ ਉਮਰ ਸੀ? ਕਿੰਨੀ ਮੁੰਡੇ ਦੀ ਉਮਰ ਸੀ?
ਉਨਤਾਲੀ ਸਾਲ ਦੀ।
ਤੇ ਵਿਆਹ ਹੋਇਆ ਸੀ ਉਹਦਾ? ਕਿੰਨੇ ਬੱਚੇ ਹੋਏ? ਕਿੰਨੇ ਬੱਚੇ ਹੋਏ?
ਇੱਕ ਬੇ ਇੱਕ ਕੁੜੀ ਆ ਗਈ।
ਡੇਢ ਸਾਲ ਦੀ।
ਕਿੱਦਾਂ ਸਜ਼ਾ?
ਸਜ਼ਾ ਜਿੱਦਾਂ ਕਾਨੂੰਨ ਦੇਗਾ ਜੀ।
ਫਾਂਸੀ ਦਿੱਤੀ ਜਾਵੇ, ਫਿਰ ਠੰਡ ਫਾਂਸੀ ਚਾਹੀਦੀ, ਫਾਂਸੀ, ਫਾਂਸੀ ਚਾਹੀਦੀ ਇਹਨਾਂ ਨੂੰ, ਪਿਓ ਪੁੱਤਰਾਂ
ਉਹਦੇ ਕਾਨੂੰਨ ਪਿਓ ਪੁੱਤਾਂ ਨੂੰ ਦੋਨਾਂ ਨੂੰ ਫਾਂਸੀ ਚਾਹੀਦੀ।
ਕੱਲ ਨੂੰ ਹੋਰਾਂ ਦਾ ਵੀ ਹੋਏਗਾ, ਹੋਰਾਂ ਦਾ ਵੀ ਹੋਏਗਾ, ਜਿਸ ਤਰ੍ਹਾਂ ਦੇ ਇੱਕ ਬਣ ਗਏ ਤੇ ਕੀ ਹੈ?
ਇਹਨਾਂ ਦੇ ਘਰ ਦੇ
ਹੁਣ ਤੁਹਾਡੇ ਕੀ ਲੱਗਦਾ, ਕੀ ਗੱਲ? ਮੈਂ ਉਹਦੀ ਚਾਚੀ ਆ ਜੀ, ਸਾਡਾ ਪੁੱਤਰ ਹੈ।
ਕੀ ਨਾਮ ਹੈ?
ਉਮਰ ਤੀਹ ਬੱਤੀ ਸਾਲ ਦੀ ਸਾਰੀ, ਵਿੱਕੀ ਨਾਮ ਜੇ ਉਹਦਾ। ਹਾਂ, ਇਹਨਾਂ ਨੂੰ ਫਾਂਸੀ ਚਾਹੀਦੀ ਪਿਓ ਪੁੱਤਰਾਂ ਨੂੰ, ਫਿਰ ਸਾਨੂੰ ਠੰਡ ਪਏਗੀ।
ਇਹ ਕਿਹੜੀ ਜਗ੍ਹਾ ਤੇ ਕਿਹੜਾ ਇਲਾਕਾ ਜੀ?
ਇਹ ਨੀਵੀਂ ਆਬਾਦੀ ਕਿਸ਼ਨ ਕੋਟ।
ਨੀਵੀਂ ਆਬਾਦੀ ਕਿਸ਼ਨਕੋਟ, ਛੇ ਨੰਬਰ ਗਲੀ।
ਠੀਕ ਹੈ।
ਕੌਣ ਲੋਕ ਹੈਗੇ ਜੀ? ਗੁਆਂਢੀ ਹੈ, ਗੁਆਂਢੀ ਹੈ ਸਾਡੇ ਗੁਆਂਢੀਆਂ ਵੱਲੋਂ ਹੋਇਆ ਕਤਲ। ਕਿੰਨੇ ਵਜੇ ਟਾਈਮ ਸੀ ਜਦੋਂ? ਇਹ ਸਾਢੇ ਕੁ ਤਿੰਨ ਵਜੇ ਦਾ ਟਾਈਮ।
ਵਜ੍ਹਾ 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 ਕੀ?
ਵਜ੍ਹਾ ਇਹੋ ਹੀ ਹੈ ਕਿ ਕਾਰ ਦੇ ਵਿੱਚ ਲੈ ਕੇ ਗਿਆ ਚਾਰ ਦਿਨ, ਪਤਾ ਨਹੀਂ ਵਿਚਾਰਾ ਗਰੀਬ ਪੈਸੇ ਮੰਗਣ ਆਇਆ ਕਿ ਕੀ ਹੋਇਆ, ਇਸ ਗੱਲ ਦਾ ਸਾਨੂੰ ਨਹੀਂ ਪਤਾ। ਗੇਟ ਬੰਦ ਕਰਕੇ ਵੱਢਿਆ।
ਠੀਕ।
ਹਾਂ, ਸਾਨੂੰ ਠੰਡ ਤਾਂ ਪਾਇਆ।
ਮਦਈ ਨੇ, ਉਹਨਾਂ ਦੀ ਮਾਤਾ ਨਾਲ ਮੈਂ ਅੱਜ ਮਿਲ ਰਿਹਾ ਵਾਂ। ਮਿਲ ਕੇ ਜਿਹੜਾ ਵਾ ਜੋ ਵੀ ਕਾਰਵਾਈ ਜਿਹੜੀ ਉਹ ਅਮਲ ਵਿੱਚ ਲਿਆਂਦੀ।
ਕੌਣ ਹੈ ਮ- ਮੁੰਡੇ ਆਪਣਾ ਸਰ? ਕੌਣ ਹੈ ਮੁੰਡੇ ਜਿਹੜੇ ਮਾਰ ਕੇ ਗਏ? ਕੀ ਮਾਰ ਕੇ ਗਏ?
ਦੇਖੋ, ਅਜੇ ਅਜੇ ਸਾਰਾ ਮਾਮਲਾ ਜਿਹੜਾ ਵਾ ਨਾ ਘਰਦਿਆਂ ਤੋਂ ਬਿਆਨ ਹਾਸਲ ਕਰਕੇ ਤੇ ਫਿਰ ਕਿਹੜਾ ਬੰਦੇ ਦਾ ਉਹ ਅ, ਕਰਦੇ ਨੇ, ਉਸ ਮੁਤਾਬਕ ਕਾਰਵਾਈ ਕੀਤੀ।
ਕੀ ਮਾਰਿਆ ਕੀ ਹੋਰੇ ਮੁੰਡੇ ਦੀ ਕਿੰਨੀ ਉਮਰ ਹੈ?
ਅਹ ਉਮਰ ਦੀ ਉਮਰ ਅਠੱਤੀ ਸਾਲ ਆ, ਉਹਦਾ ਕਤਲ ਕੀਤਾ ਗਿਆ। ਅੱਗੇ ਤੋਂ ਹਾਲਾਤ ਵੇਖ ਕੇ, ਚੈੱਕ ਕਰਕੇ ਤੁਹਾਨੂੰ ਸਾਰੇ ਸ਼ੇਅਰ ਕੀਤੇ। ਨਹੀਂ, ਕੋਈ ਕੋਈ ਗੋਲੀ ਨਹੀਂ ਚੱਲੀ। ਤੇਜ਼ਧਾਰ ਹਥਿਆਰ ਨਾਲ ਕਤਲ ਜਿਹੜਾ ਹੋਇਆ ਵਾ, ਉਹਦੇ ਵਾਸਤੇ ਅਸੀਂ ਕਾਰਵਾਈ ਕਰ ਰਹੇ ਹਾਂ। ਉਹਨਾਂ ਦੇ ਮਾ- ਮਾਤਾ ਜੀ ਆ ਪਹੁੰਚ ਚੁੱਕੇ ਨੇ, ਉਹਨਾਂ ਦੇ ਮਾਤਾ ਦੇ ਬਿਆਨਾਂ ਤੇ ਅਗਲੀ ਕਾਰਵਾਈ ਕੀਤੀ ਜਾਵੇ।
ਸਰ, ਪਤਾ ਲੱਗਾ ਰਾਤ ਉਹ ਆਇਆ ਹੀ ਹਾਲੇ ਆਪਣੇ ਘਰੇ ਆਇਆ?
ਇਹਦੇ ਬਾਰੇ ਤੁਹਾਨੂੰ ਪਤਾ ਲੱਗਾ, ਇਹਦੇ ਮੇਰੇ ਬਾਰੇ ਮੈਨੂੰ ਨਹੀਂ ਕੋਈ ਪਤਾ ਲੱਗਾ। ਠੀਕ ਹੈ, ਠੀਕ ਹੈ ਜੀ, ਹਾਂ।